ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਹਾਂ। ਉਮੀਦ ਕਰਦੇ ਹਾਂ ਪੂਰਾ ਦਿਨ ਖੁਦਾ ਨੇ ਬਹੁਤ ਅੱਛੇ ਤਰੀਕੇ ਨਾਲ ਸੰਭਾਲਿਆ ਔਰ ਤੁਸੀਂ ਸਭ ਹੀ ਖੁਦਾ ਵਿੱਚ ਬਹੁਤ ਬਰਕਤ ਵਾਲੇ ਹੋਵੋਗੇ। ਤਾਂ ਅੱਜ ਅਸੀਂ ਸ਼ਾਮ ਦੇ ਵਚਨ ਚੋਂ ਪੜ੍ਹਨ ਦੇ ਲਈ ਜਾ ਰਹੇ ਹਾਂ। ਅੱਜ ਸ਼ਾਮ ਦਾ ਇਹ ਜੋ ਵਚਨ ਹੈ, ਸੱਚਮੁੱਚ ਹਰ ਇੱਕ ਦੀ ਜ਼ਿੰਦਗੀ ਨੂੰ ਆਰਾਮ ਦੇਣ ਵਾਲਾ ਹੈ। ਔਰ ਅੱਜ ਸ਼ਾਮ ਦੇ ਵਚਨ ਚੋਂ ਪੜ੍ਹਦੇ ਹਾਂ, ਕਲਾਮ 'ਚ ਲਿਖਿਆ ਮਤੀ 11 ਉਹਦੀ 28 ਔਰ 29 ਨੰਬਰ ਆਇਤ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠਾਂ ਦੱਬੇ ਹੋਇਓ, ਮੇਰੇ ਕੋਲੇ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਮੇਰਾ ਜੂਲਾ ਆਪਣੇ ਉੱਤੇ ਲੈ ਲਵੋ ਅਤੇ ਮੇਰੇ ਕੋਲੋਂ ਸਿੱਖੋ, ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਹਾਂ, ਅਤੇ ਤੁਸੀਂ ਆਪਣੀਆਂ ਜ਼ਿੰਦਗੀਆਂ ਵਿੱਚ ਆਰਾਮ ਪਾਓਗੇ। ਹਾਲੇਲੂਇਆ। ਅੱਜ ਤੱਕ ਇਸ ਵਚਨ ਨੂੰ ਅਸੀਂ ਜਦ ਵੀ ਪੜ੍ਹਿਆ, ਸਾਨੂੰ ਇਹ ਲੱਗਾ ਕਿ ਸ਼ਾਇਦ ਖੁਦਾ ਸਾਨੂੰ ਕਹਿ ਰਿਹਾ ਗਿਆ ਕਿ ਸਾਡੇ ਸਰੀਰਾਂ 'ਤੇ ਜੋ ਬਿਮਾਰੀਆਂ ਦੇ ਬੋਝ ਨੇ, ਸਾਡੇ ਮਨਾਂ ਦੇ ਉੱਤੇ ਜੋ ਚਿੰਤਾਵਾਂ ਨੇ, ਸਾਡੇ ਕਰਜ਼ਿਆਂ ਨੂੰ ਲੈ ਕੇ, ਸਾਡੇ ਘਰ ਦੇ ਲੋਸ ਨੂੰ ਲੈ ਕੇ, ਸਾਡੀ ਜ਼ਿੰਦਗੀ ਦੀਆਂ ਦੁੱਖਾਂ ਮੁਸੀਬਤਾਂ ਨੂੰ ਲੈ ਕੇ, ਜੋ ਸਾਡੇ ਜ਼ਿੰਦਗੀ ਦੇ ਵਿੱਚ ਦੁੱਖ ਮੁਸੀਬਤ ਪਰੇਸ਼ਾਨੀਆਂ ਨੇ, ਖੁਦਾ ਸਾਨੂੰ ਉਸ ਤੋਂ ਆਜ਼ਾਦੀ ਲਈ ਕਹਿ ਰਿਹਾ। ਤਾਂ ਉਸ ਤੋਂ ਆਜ਼ਾਦੀ ਦੇ ਨਾਲ ਨਾਲ ਅਸੀਂ ਜਾਣਦੇ ਹਾਂ ਕਿ ਮਸੀਹ ਯਿਸੂ ਕਹਿ ਰਿਹਾ, ਮਸੀਹ ਯਿਸੂ ਜੋ ਵੀ ਹੈਗੀਆਂ ਗੱਲਾਂ ਉਹ ਦ੍ਰਿਸ਼ਟਾਂਤਾਂ ਦੇ ਨਾਲ ਕਰਦੇ ਆ। ਉਹ ਮਤਲਬ ਉਹਨਾਂ ਦੇ ਕਹਿਣ ਦਾ ਭਾਵ ਜੋ ਹੁੰਦਾ ਉਹ ਜਸਟ ਪਹੇਲੀ ਦੇ ਰੂਪ 'ਚ ਕਹਿੰਦੇ ਆ ਨਾ। ਜਿਵੇਂ ਅਸੀਂ ਬਹੁਤ ਸਾਰੀਆਂ ਕਹਾਵਤਾਂ ਪੜ੍ਹਦੇ ਸੀ, ਜਿਹਨੂੰ ਮੁਹਾਵਰੇ ਕਹਿ ਦਿੰਦੇ ਸੀ, ਕਲਾਸ ਦੇ ਵਿੱਚ ਅਸੀਂ ਪੜ੍ਹਦੇ ਹੁੰਦੇ ਸੀਗੇ, ਤਾਂ ਮੁਹਾਵਰਿਆਂ ਕਹਿ ਸਕਦੇ, ਮੁਹਾਵਰਿਆਂ ਦੇ ਤੌਰ 'ਤੇ ਵਾਕਾਂ ਦੇ ਵਿੱਚ ਉਹ ਗੱਲਾਂ ਕਰਦੇ ਸੀ ਸਾਡੇ ਨਾਲ। ਤਾਂ ਇਸ ਵੇਲੇ ਜੋ ਉਹ ਕਹਿ ਰਿਹਾ ਕਿ ਹੇ ਥੱਕੇ ਤੇ ਭਾਰ ਹੇਠਾਂ ਦੱਬੇ ਹੋਏ ਹੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਤਾਂ ਅਸੀਂ ਥੱਕ ਕਿਸ ਚੀਜ਼ ਨਾਲ ਜਾਂਦੇ ਹਾਂ? ਆਹ ਨਹੀਂ ਹੈਗਾ ਕਿ ਅਸੀਂ ਕੰਮ ਕਰਕੇ ਬਹੁਤ ਜ਼ਿਆਦਾ ਥੱਕ ਗਏ ਹਾਂ, ਪਰ ਅਸੀਂ ਥੱਕ ਜਾਂਦੇ ਹਾਂ ਦੋ ਟਾਈਪਸ ਵਿੱਚ, ਸਰੀਰਕ ਔਰ ਆਤਮਾ। ਫਸਟ ਆਫ ਆਲ ਸਰੀਰ ਦੀ ਗੱਲ ਕਰਾਂਗੇ, ਸਭ ਨੂੰ ਇਹ ਫੇਵਰੇਟ ਵਿਸ਼ਾ ਹੈ ਸਰੀਰ ਦੀਆਂ ਗੱਲਾਂ ਕਰਨਾ। ਸੋ ਪਹਿਲਾਂ ਸਰੀਰ ਦੀ ਗੱਲ ਕਰਦੇ ਹਾਂ। ਤਾਂ ਜਦੋਂ ਅਸੀਂ ਸਰੀਰ ਵਿੱਚ ਥੱਕ ਜਾਂਦੇ ਹਾਂ, ਸਰੀਰ ਦਾ ਥੱਕਣ ਦਾ ਭਾਵ ਹੈਗਾ ਜਦੋਂ ਅਸੀਂ ਬਹੁਤ ਸਾਰੀ ਮਿਹਨਤ ਕਰਕੇ ਆਏ ਹਾਂ ਔਰ ਅਸੀਂ ਸਰੀਰ 'ਚੋਂ ਥੱਕ ਗਏ। ਐਸਾ ਨਹੀਂ ਆ। ਸਰੀਰ 'ਚ ਥੱਕਣ ਦਾ ਭਾਵ ਹੈਗਾ ਜਦੋਂ ਅਸੀਂ ਬਹੁਤ ਸਾਰੀਆਂ ਮੁਸ਼ਕਿਲਾਂ, ਮੁਸੀਬਤਾਂ, ਪਰੇਸ਼ਾਨੀਆਂ ਨਾਲ ਲੜਦੇ ਰਹਿੰਦੇ ਆ ਔਰ ਸਾਡਾ ਸਰੀਰ ਕਹਿੰਦਾ ਵੀ ਬਸ ਹੁਣ ਮੇਰੇ ਤੋਂ ਨਹੀਂ ਹੋਣਾ, ਮੈਂ ਥੱਕ ਚੁੱਕਾ। ਬਹੁਤ ਸਾਰੇ ਰੋਗ ਬਿਮਾਰੀਆਂ ਸਾਡੇ ਸਰੀਰ 'ਤੇ ਹੁੰਦੀਆਂ ਔਰ ਅਸੀਂ ਮੈਡੀਸਨਸ ਖਾ ਕੇ ਥੱਕ ਜਾਂਦੇ ਹਾਂ ਕਿ ਬਸ ਹੁਣ ਮੈਂ ਨਹੀਂ ਕਰ ਸਕਦਾ। ਫਿਰ ਸੈਕਿੰਡਲੀ ਅਸੀਂ ਦੇਖਦੇ ਹੈਗੇ ਹਾਂ ਕਿ ਸਾਡੇ ਘਰ 'ਤੇ ਕਰਜ਼ ਬਹੁਤ ਜ਼ਿਆਦਾ ਹੈ, ਉਹਨੂੰ ਅਸੀਂ ਉਤਾਰਦੇ ਉਤਾਰਦੇ ਥੱਕ ਚੁੱਕੇ ਹਾਂ। ਜਾਂ ਫਿਰ ਕੋਰਟ ਕੇਸ ਦੀ ਹੀ ਗੱਲ ਕਰ ਲਓ, ਜਿੱਦਾਂ ਅੱਜ ਅਸੀਂ ਸਾਰਾ ਦਿਨ ਕੋਰਟ ਕੇਸ ਵਿਸ਼ੇ 'ਤੇ ਗੱਲ ਕਰ ਰਹੇ ਸੀ। ਕੋਰਟ ਕੇਸ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ, ਉਹਦਾ ਕੋਈ ਨਿਆਂ ਨਹੀਂ ਹੋ ਰਿਹਾ, ਅਸੀਂ ਕਹਿੰਦੇ ਵੀ ਹੁਣ ਅਸੀਂ ਥੱਕ ਚੁੱਕੇ ਹਾਂ। ਫਿਰ ਸੈਕਿੰਡਲੀ ਅਸੀਂ ਕਹਿੰਦੇ ਹਾਂ ਕੋਈ ਬੱਚੇ ਓਲਡ ਏਜ ਹੋ ਗਏ ਨੇ, ਓਲਡ ਏਜ ਤੋਂ ਭਾਵ ਓਲਡ ਏਜ ਨਹੀਂ ਕਹਿ ਸਕਦੇ, ਓਵਰ ਏਜ ਹੋ ਗਏ ਨੇ, ਉਮਰ ਬਹੁਤ ਜ਼ਿਆਦਾ ਹੋ ਗਈ, ਉਹਨਾਂ ਦੇ ਰਿਸ਼ਤੇ ਨਹੀਂ ਮਿਲ ਰਹੇ, ਅਸੀਂ ਥੱਕ ਚੁੱਕੇ ਹਾਂ, ਕੀ ਕਰੀਏ। ਹਸਬੈਂਡ ਨਸ਼ਾ ਕਰਦੇ ਨੇ, ਬਹੁਤ ਜ਼ੋਰ ਲਗਾ ਲਿਆ, ਬਹੁਤ ਕੋਸ਼ਿਸ਼ਾਂ ਕਰ ਲਈਆਂ, ਨਹੀਂ ਛੱਡਦਾ, ਥੱਕ ਗਏ ਇਹਨੂੰ ਸਮਝਾ ਸਮਝਾ ਕੇ।
ਫਿਰ ਹਸਬੈਂਡ ਵਾਈਫ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਰਹਿੰਦਾ, ਆਪਸੀ ਅੰਡਰਸਟੈਂਡਿੰਗ, ਸਫਾਈਆਂ ਦੇ ਦੇ ਕੇ ਥੱਕ ਚੁੱਕੇ ਹਾਂ, ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ। ਸੋ ਇਹ ਐਸੇ ਬਹੁਤ ਸਾਰੇ ਸੈਂਸਿਟਿਵ ਟੌਪਿਕ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਸੰਭਾਲ ਸੰਭਾਲ ਕੇ, ਹੈਂਡਲ ਕਰ ਕਰਕੇ ਥੱਕ ਚੁੱਕੇ ਹਾਂ। ਹੁਣ ਉਹ ਵਿਸ਼ੇ ਸਾਡੇ ਤੋਂ ਸੰਭਾਲੇ ਨਹੀਂ ਜਾਂਦੇ, ਅਸੀਂ ਥੱਕ ਚੁੱਕੇ ਹਾਂ ਸੱਚਮੁੱਚ, ਔਰ ਅਸੀਂ ਇਸ ਬੋਝ ਹੇਠਾਂ ਦਿਨ ਪ੍ਰਤੀ ਦਿਨ ਦੱਬੇ ਜਾ ਰਹੇ ਹਾਂ ਕਿ ਅਸੀਂ ਇਹਨਾਂ ਮਸਲਿਆਂ ਨੂੰ ਕਿਵੇਂ ਹੱਲ ਕਰੀਏ, ਕੀ ਕਰੀਏ, ਕਿਉਂਕਿ ਸਾਤੋਂ ਹੋ ਨਹੀਂ ਪਾ ਰਿਹਾ। ਸੋ ਉੱਥੇ ਖੁਦਾ ਕੀ ਕਹਿ ਰਿਹਾ? ਕਹਿੰਦਾ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਔਰ ਇੱਕ ਵਚਨ ਅਸੀਂ ਪੜ੍ਹਦੇ ਨਾ, ਫਿਲਿੱਪੀਆਂ ਦੇ ਵਿੱਚ ਲਿਖਿਆ, ਫਿਲਿੱਪੀਆਂ 6 ਦੀ 6 ਜਾਂ 7 ਨੰਬਰ ਆਇਤ 'ਚ ਲਿਖਿਆ ਹੋਇਆ ਕਿ ਆਪਣੀ ਸਾਰੀ ਚਿੰਤਾ ਯਹੋਵਾ ਉੱਤੇ ਸਿੱਟ ਦਿਓ, ਕਿਉਂਕਿ ਉਹ ਤੁਹਾਨੂੰ ਸਾਰੀ ਚਿੰਤਾ ਤੋਂ ਆਜ਼ਾਦ ਕਰੇਗਾ, ਉਹਨੂੰ ਤੁਹਾਡਾ ਫਿਕਰ ਹੈ। ਸੋ ਇਸ ਬੋਝ ਤੋਂ ਹਲਕੇ ਹੋਣ ਲਈ ਅਸੀਂ ਖੁਦਾ ਦੇ ਹੱਥਾਂ 'ਚ ਸੌਂਪਣਾ ਹੈ ਹਰ ਇੱਕ ਚੀਜ਼ ਨੂੰ। ਕਿ ਖੁਦਾਵੰਦ, ਮੈਂ ਕਰਜ਼ੇ ਦੂਰ ਕਰਨ 'ਚ ਅਸਫਲ ਹੋ ਗਿਆ, ਮੈਂ ਕਰਜ਼ਾ ਦੂਰ ਕਰਨਾ ਚਾਹ ਰਿਹਾ ਪਰ ਉਹ ਹੋਰ ਵੱਧਦਾ ਜਾ ਰਿਹਾ। ਖੁਦਾ, ਮੈਂ ਤੇਰੇ ਹੱਥ 'ਚ ਸੌਂਪਦਾ, ਤੂੰ ਮੇਰੀ ਮਦਦ ਕਰ। ਸਾਡੇ ਘਰ ਦੇ ਬੰਦੇ ਨੇ ਜੋ, ਘਰ ਦੇ ਲੋਕ ਨੇ ਜੋ, ਉਹ ਨਸ਼ਾ ਕਰਦੇ ਨੇ, ਲੜਾਈ ਕਰਦੇ ਨੇ, ਵੈਰ ਕਰਦੇ ਆ। ਮੈਂ ਥੱਕ ਚੁੱਕਿਆ ਇਹਨਾਂ ਨਾਲ ਆਪਣੇ ਪ੍ਰੇਮ ਅਤੇ ਆਪਣੀਆਂ ਸਫਾਈਆਂ ਦਿੰਦੇ ਦਿੰਦੇ। ਖੁਦਾ, ਮੈਥੋਂ ਨਹੀਂ ਹੋ ਰਿਹਾ, ਹੁਣ ਤੂੰ ਮੇਰੇ ਲਈ ਕਰ। ਫਿਰ ਸੈਕੰਡਲੀ ਅਸੀਂ ਕਹਿ ਸਕਦੇ ਹਾਂ, ਉਹ ਜਿੰਨੇ ਵੀ ਟੌਪਿਕਸ ਨੇ ਸਾਡੇ ਘਰ ਵਿੱਚ ਕਿ ਪਰਮੇਸ਼ਰ, ਮੈਂ ਸਰੀਰਕ ਰੋਗ ਬਿਮਾਰੀਆਂ ਚੱਕ ਚੱਕ ਥੱਕ ਚੁੱਕਾ ਹਾਂ, ਕਦੋਂ ਮੇਰੇ ਸਰੀਰ 'ਚੋਂ ਰੋਗ ਜਾਣਗੇ? ਮੈਂ ਥੱਕ ਚੁੱਕਾ, ਹੁਣ ਮੇਰੀ ਚਿੰਤਾ ਉਠਾ ਲੈ ਪਰਮੇਸ਼ਰ, ਮੈਨੂੰ ਤੂੰ ਠੀਕ ਕਰ। ਸੋ ਇਹ ਹੋ ਗਿਆ ਸਰੀਰਕ ਬੋਝ ਜਾਂ ਸਰੀਰਕ ਭਾਰ। ਹੁਣ ਆਤਮਿਕ ਬੋਝ ਬਹੁਤ ਭੈਣਾਂ ਭਾਈਆਂ ਤੇ ਹੈ। ਇੱਕ ਕੱਲ੍ਹ ਮੈਂ ਅਜੀਬ ਹੀ ਤਰ੍ਹਾਂ ਦਾ ਬੋਝ ਸੁਣਿਆ, ਜੋ ਮੈਂ ਖੁਦ ਵੀ ਹੈਰਾਨ ਸੀ ਕਿ ਇੱਕ ਭੈਣ ਕਹਿ ਰਹੀ ਹੈ ਜੀ, ਮੈਂ ਸੌਂਦੇ ਜਾਗਦੇ ਕੰਮ ਕਰਦੇ ਮੇਰੇ ਮੂੰਹ ਚੋਂ ਧੰਨਵਾਦ ਹਾਲੇਲੂਇਆ ਧੰਨਵਾਦ ਚੱਲਦਾ, ਪ੍ਰੇਅਰ ਕਰੋ ਵੀ ਇਹ ਬੰਦ ਹੋ ਜਾਵੇ, ਮੈਂ ਥੱਕ ਚੁੱਕੀ ਹਾਂ। ਕਹਿੰਦੇ ਇੰਨੀ ਭਗਤੀ ਕਰਕੇ, ਮੈਂ ਇੰਨੀ ਭਗਤੀ ਕਰਕੇ ਕਿੱਥੇ ਜਾਣਾ, ਮੈਂ ਹੋਰ ਵੀ ਕੰਮ ਕਰਨੇ ਹੁੰਦੇ ਆ, ਮੈਂ ਸਾਰਾ ਦਿਨ ਧੰਨਵਾਦ ਹਾਲੇਲੂਇਆ ਕਿਉਂ ਕਰੀ ਜਾਂਦੀ? ਮੇਰੇ ਲਈ ਦੁਆ ਕਰੋ ਕਿ ਬੰਦ ਹੋ ਜਾਵੇ ਮੇਰੀ ਬਾਣੀ ਇਹ ਜੋ ਸਾਰਾ ਦਿਨ ਚੱਲਦੀ ਰਹਿੰਦੀ, ਕਿਉਂ ਚੱਲਦੀ ਰਹਿੰਦੀ ਆ? ਆਹ ਵੱਖਰਾ ਹੀ ਬੋਝ ਸੀ। ਮੈਂ ਦੁਨੀਆ 'ਚ ਅੱਜ ਤੱਕ ਪਹਿਲੀ ਵਾਰੀ ਕੋਈ ਐਸੀ ਭੈਣ ਸੁਣੀ ਹੋਊਗੀ ਜਿਹਨੂੰ ਖੁਦਾ ਦਾ ਨਾਮ ਲੈਣ 'ਚ ਹੀ ਤਕਲੀਫ ਹੋ ਰਹੀ ਆ। ਅਸੀਂ ਤਾਂ ਕਹਿੰਦੇ ਆ ਵੀ ਸਾਡੀ ਜ਼ੁਬਾਨ ਸਾਰਾ ਦਿਨ ਚੱਲਦੀ ਰਹੇ ਖੁਦਾ ਦਾ ਧੰਨਵਾਦ ਸ਼ੁਕਰਾਨੇ ਲਈ, ਔਰ ਉਹ ਭੈਣ ਦੀ ਵੱਖਰੀ ਦੁਵਿਧਾ ਸੀ, ਮੈਂ ਤਾਂ ਅੱਕ ਚੁੱਕੀ ਹਾਂ, ਮੈਂ ਥੱਕ ਚੁੱਕੀ, ਮੈਨੂੰ ਸਮਝ ਨਹੀਂ ਆਉਂਦੀ, ਮੇਰੀ ਬਾਣੀ ਬੰਦ ਨਹੀਂ ਹੁੰਦੀ। ਤਾਂ ਮੈਂ ਬਹੁਤ ਹੈਰਾਨ ਸੀ ਕਿ ਕਿਆ ਸਾਡੇ ਦਿਮਾਗ ਨੇ ਔਰ ਕਿਆ ਸਾਡੀਆਂ ਸੋਚਾਂ ਔਰ ਅਸੀਂ ਚਾਹੁੰਦੇ ਕੀ ਹਾਂ, ਮੈਨੂੰ ਸਮਝ ਨਹੀਂ ਆਉਂਦੀ। ਸਾਡੀ ਮੋਸਟਲੀ ਪ੍ਰੋਬਲਮ ਕੀ ਹੈ, 90% ਲੋਕਾਂ ਦੀ ਇਹ ਪ੍ਰੋਬਲਮ ਹੈ ਕਿ ਅਸੀਂ ਚਾਹੁੰਦੇ ਹਾਂ ਅਸੀਂ ਦੁਆ ਹੀ ਕਰੀ ਜਾਈਏ, ਦਿਨ ਰਾਤ ਉੱਠਦੇ ਬੈਠਦੇ ਦੁਆ ਕਰੀਏ, ਸਾਡਾ ਮਨ ਪ੍ਰਾਰਥਨਾ 'ਚ ਬਹੁਤ ਜ਼ਿਆਦਾ ਲੱਗੇ। ਇਹ ਆਤਮਿਕ ਬੋਝ ਨੇ, ਆਤਮਿਕ ਭਾਰ ਹੈ ਸਾਡੇ ਤੇ ਕਿ ਸਾਡੇ ਤੋਂ ਪ੍ਰੇਅਰ ਕਿਉਂ ਨਹੀਂ ਹੁੰਦੀ, ਮੈਂ ਪ੍ਰੇਅਰ 'ਚ ਕਿਉਂ ਨਹੀਂ ਬੈਠ ਪਾਉਂਦਾ, ਮੈਨੂੰ ਵਚਨ ਸਮਝ ਕਿਉਂ ਨਹੀਂ ਆਉਂਦਾ, ਮੈਂ ਵਚਨ ਕਿਉਂ ਨਹੀਂ ਪੜ੍ਹ ਪਾਉਂਦਾ, ਮੈਨੂੰ ਵਚਨ ਯਾਦ ਕਿਉਂ ਨਹੀਂ ਰਹਿੰਦਾ, ਜਾਂ ਮੈਂ ਵਚਨ ਤੇ ਚੱਲਣਾ ਚਾਹੁੰਦਾ, ਮੈਥੋਂ ਗਲਤੀ ਹੋ ਜਾਂਦੀ ਹੈ, ਮੈਂ ਚੱਲਣਾ ਚਾਹੁੰਦਾ, ਸਾਡੇ ਘਰ ਦੇ ਨਹੀਂ ਮੈਨੂੰ ਚੱਲਣ ਦਿੰਦੇ।
ਔਰ ਉਸ ਤੋਂ ਬਿਨਾਂ ਆਤਮਿਕ ਬੋਝ ਹੈਗਾ ਕਿ ਪਰਮੇਸ਼ਰ, ਮੇਰੀ ਜ਼ਿੰਦਗੀ ਤੈਨੂੰ ਪਸੰਦ ਆਉਣ ਵਾਲੀ ਹੈਗੀ ਵੀ ਆ, ਕੀ ਮੇਰਾ ਦੁਆ ਪ੍ਰਾਰਥਨਾ ਕਰਨਾ ਤੈਨੂੰ ਪਸੰਦ ਆਉਂਦਾ ਵੀ ਆ ਪਰਮੇਸ਼ਰ? ਜੋ ਮੈਂ ਆਪਣਾ ਸਮਾਂ ਤੇਰੇ ਹਜ਼ੂਰ ਲੈ ਕੇ ਆਉਣਾ ਖੁਦਾ, ਤੈਨੂੰ ਇਹ ਤਾਂ ਨਹੀਂ ਕਿਤੇ ਮੈਂ ਐਵੇਂ ਹੀ ਬੋਲਦਾ ਰਹਿਣਾ। ਐਸੇ ਆਤਮਿਕ ਬੋਝ ਹੈਗੇ ਆ ਬਹੁਤ ਸਾਰੇ ਭੈਣਾਂ ਭਾਈਆਂ ਦੇ ਮਨ ਤੇ। ਪ੍ਰੇ ਕਰਾਉਣ ਤੋਂ ਬਾਅਦ, ਕਰਨ ਤੋਂ ਬਾਅਦ ਵੀ ਕਹਿਣਗੇ, ਪਤਾ ਨਹੀਂ ਖੁਦਾ ਨੇ ਸੁਣਿਆ ਕਿ ਨਹੀਂ, ਪਤਾ ਨਹੀਂ ਪਰਮੇਸ਼ਰ ਨੇ ਮੈਨੂੰ ਦੇਖਿਆ ਕਿ ਨਹੀਂ, ਪਤਾ ਨਹੀਂ ਮੈਂ ਸਵਰਗ ਜਾਵਾਂਗਾ ਕਿ ਨਹੀਂ, ਪਤਾ ਨਹੀਂ ਮੈਂ ਪਰਮੇਸ਼ਰ ਦੇ ਯੋਗ ਕਦੇ ਬਣ ਪਾਵਾਂਗਾ ਕਿ ਨਹੀਂ, ਮੈਂ ਖੁਦਾ ਦੇ ਕੰਮ ਕਰਨਾ ਚਾਹੁੰਦਾ ਆ ਜਾਂ ਚਾਹੁੰਦੀ ਆ, ਪਰ ਮੈਨੂੰ ਆਹ ਨਹੀਂ ਪਤਾ ਲੱਗਦਾ ਕਿ ਕੀ ਮੈਂ ਉਸ ਯੋਗ ਹੈਗਾ ਕਿ ਨਹੀਂ। ਇਹ ਸਾਰੇ ਬਹੁਤ ਸਾਰੇ ਆਤਮਿਕ ਬੋਝ ਨੇ। ਔਰ ਉਸ ਤੋਂ ਬਿਨਾਂ ਕਲਾਮ 'ਚ ਲਿਖਿਆ ਹੈਗਾ, ਆਖਰੀ ਆਇਤ ਅਸੀਂ ਪੜ੍ਹਦੇ ਹਾਂ। ਕਲਾਮ 'ਚ ਲਿਖਿਆ, ਪ੍ਰਭੂ ਨੇ ਕਿਹਾ, ਮੇਰੇ ਕੋਲੋਂ ਸਿੱਖੋ, ਕਿਉਂ ਜੋ ਮੈਂ ਕੋਮਲ ਮਨ ਅਤੇ ਗਰੀਬ ਹਾਂ। ਹੁਣ ਉੱਥੇ ਖੁਦਾ ਤੋਂ ਸਿੱਖਣ ਦੀ ਗੱਲ ਆਉਂਦੀ, ਅਸੀਂ ਕਹਿੰਦੇ ਵੀ ਸਾਡੇ ਅੰਦਰ ਮਸੀਹੀ ਸੁਭਾਅ ਹੋਵੇ, ਪਰ ਅਸੀਂ ਉਸ ਮਸੀਹੀ ਸੁਭਾਅ ਨੂੰ ਗ੍ਰਹਿਣ ਨਹੀਂ ਕਰ ਪਾਉਂਦੇ। ਫਿਰ ਅਸੀਂ ਉੱਥੇ ਇਹ ਸੋਚਦੇ ਕਿ ਪਤਾ ਨਹੀਂ ਕਿਉਂ ਮੇਰੇ ਅੰਦਰ ਮਸੀਹੀ ਸੁਭਾਅ ਨਹੀਂ ਆਉਂਦਾ ਪਿਆ, ਕੀ ਤੇ ਮੈਂ ਮਸੀਹ, ਐਸਾ ਤਾਂ ਨਹੀਂ ਮੈਂ ਮਸੀਹ ਦੇ ਯੋਗ ਹੀ ਨਹੀਂ ਹੈਗਾ, ਐਸਾ ਤਾਂ ਨਹੀਂ ਖੁਦਾ ਮੈਨੂੰ ਪ੍ਰੇਮ ਹੀ ਨਹੀਂ ਕਰਦਾ। ਤਾਂ ਐਸੇ ਬਹੁਤ ਸਾਰੇ ਆਤਮਿਕ ਬੋਝ ਨੇ ਸਾਡੇ ਮਨ ਦੇ ਉੱਤੇ ਜੋ ਵਚਨ, ਪ੍ਰਾਰਥਨਾ, ਆਰਾਧਨਾ, ਖੁਦਾ ਨੂੰ ਲੈ ਕੇ ਚੱਲਦੇ ਰਹਿੰਦੇ। ਪਤਾ ਨਹੀਂ ਖੁਦਾ ਦਾ ਆਤਮਾ ਮੇਰੇ ਤੇ ਆਉਂਦਾ ਕਿ ਨਹੀਂ, ਪਤਾ ਨਹੀਂ ਮੇਰੇ 'ਚ ਦੁਸ਼ਟ ਆਤਮਾ ਤਾਂ ਨਹੀਂ, ਪਤਾ ਨਹੀਂ ਮੈਨੂੰ ਕਿਸੇ ਨੇ ਕੁਛ ਕਰ ਤਾਂ ਨਹੀਂ ਦਿੱਤਾ, ਪਤਾ ਨਹੀਂ ਪਵਿੱਤਰ ਆਤਮਾ ਮੈਨੂੰ ਛੂੰਹਦਾ ਕਿ ਨਹੀਂ, ਪਤਾ ਨਹੀਂ ਕਹਿੰਦਾ ਸਵਰਗਦੂਤ ਮੈਨੂੰ ਛੂੰਹਦੇ ਕਿ ਨਹੀਂ। ਔਰ ਖਾਸ ਕਰਕੇ ਉਸ ਭੈਣ ਦਾ ਇਹ ਸਵਾਲ ਸੀਗਾ, ਜੋ ਮੈਂ ਸਾਰਾ ਦਿਨ ਭਗਤੀ ਕਰਦੀ ਰਹਿੰਦੀ, ਮੇਰੇ ਤੇ ਕਿਸੇ ਨੇ ਕੋਈ ਟੂਣਾ ਤਾਂ ਨਹੀਂ ਕੀਤਾ, ਕਿਤੇ ਇਹ ਸ਼ੈਤਾਨ ਵੱਲੋਂ ਤਾਂ ਨਹੀਂ ਜੋ ਮੈਂ ਸਾਰਾ ਦਿਨ ਭਗਤੀ ਕਰਦੀ ਰਹਿੰਦੀ ਹਾਂ। ਐਸੇ ਕੁਝ ਅਜੀਬੋ ਗਰੀਬ ਸਵਾਲ ਔਰ ਅਜੀਬੋ ਗਰੀਬ ਵਹਿਮ ਭਰਮ ਸਾਡੇ ਵਿੱਚ ਹੈਗੇ ਨੇ। ਸੋ ਮੈਨੂੰ ਨਹੀਂ ਸਮਝ ਆਉਂਦੀ ਕਿ ਗਿਆਨ ਦੀ ਕਮੀ ਕਿਉਂ ਆ। ਇੰਨਾ ਵਚਨ ਪ੍ਰਚਾਰ ਪੂਰੀ ਦੁਨੀਆ 'ਚ ਚੱਲ ਰਿਹਾ, ਹਰ ਇੱਕ ਲੈਂਗੁਏਜ 'ਚ ਚੱਲ ਰਿਹਾ, ਲੱਖਾਂ ਦੀ ਗਿਣਤੀ 'ਚ ਚੱਲ ਰਿਹਾ। ਪਹਿਲਾਂ ਲੋਕੀ ਪਾਸਟਰ ਨੂੰ ਲੱਭਦੇ ਸੀ, ਹੁਣ ਲੋਕੀ ਚੂਜ਼ ਕਰਦੇ ਆ। ਲੱਭਣ ਤੇ ਚੂਜ਼ ਕਰਨ ਦੇ ਵਿੱਚ ਫਰਕ ਹੈਗਾ। ਪਹਿਲਾਂ ਅਸੀਂ ਫਾਈਂਡ ਕਰਦੇ ਸੀ, ਹੁਣ ਅਸੀਂ ਚੂਜ਼ ਕਰਦੇ ਆ। ਹੁਣ ਫਾਈਂਡ ਦਾ ਮਤਲਬ ਵੀ ਲੱਭਣਾ ਤੇ ਚੂਜ਼ ਦਾ ਮਤਲਬ ਹੁੰਦਾ ਚੁਣਨਾ। ਪਹਿਲਾਂ ਅਸੀਂ ਲੱਭਦੇ ਸੀ ਕਿ ਕੋਈ ਸਾਨੂੰ ਅੱਛਾ ਮਿਲੇ, ਪਰ ਹੁਣ ਅਸੀਂ ਅੱਛਾ ਚੁਣਦੇ ਹਾਂ। ਔਰ ਸਾਨੂੰ ਇਹ ਹੁੰਦਾ ਕਿ ਇਹਨੂੰ ਨਹੀਂ ਦੂਜੇ ਨੂੰ ਸੁਣ ਲਓ, ਆਹ ਨਹੀਂ ਦੂਜਾ ਸੁਣ ਲਓ, ਇਹਦਾ ਵਧੀਆ ਨਹੀਂ ਸੀ ਉਹਦਾ ਸੁਣ ਲਓ। ਅਸੀਂ ਕੀ ਕਰਦੇ ਹਾਂ? ਗਲਤੀਆਂ ਕੱਢਦੇ ਹਾਂ ਕਿ ਆਹ ਇਹਨੇ ਵਧੀਆ ਨਹੀਂ ਕਿਹਾ, ਦੂਜੇ ਦਾ ਸੁਣੋ। ਸਾਡੀ ਗਲਤੀ ਕਿੱਥੇ ਆ, ਅਸੀਂ ਇਹ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇ। ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ, ਸਾਡੇ 'ਚ ਬਹੁਤ ਸਾਰਾ ਬੋਝ ਆ, ਸਾਡੇ 'ਚ ਬਹੁਤ ਸਾਰੇ ਦੁੱਖ ਨੇ, ਬਹੁਤ ਸਾਰੀਆਂ ਕਮੀਆਂ। ਮਤਲਬ ਈਵਨ ਕਿ ਮੋਸਟ ਆਫ ਕਮੀ ਜੋ ਮੈਂ ਦੇਖ ਰਹੀ ਹਾਂ ਨਾ, ਗਿਆਨ ਦੀ ਹੀ ਕਮੀ ਹੈ। ਜਿੰਨੀਆਂ ਵੀ ਮੈਂ ਕਈਆਂ ਨਾਲ ਗੱਲ ਕਰਦੀ ਹੈਗੀ, ਉਸ ਵਿੱਚ ਮੈਂ ਅਬਜ਼ਰਵ ਕਰਦੀ ਹੈਗੀ ਕਿ ਸਾਡੇ ਅੰਦਰ ਬਹੁਤ ਹੀ ਕਮੀ ਤਾਂ ਹੈ ਨਹੀਂ, ਪਰ ਸਭ ਤੋਂ ਵੱਡੀ ਕਮੀ ਜਿਹੜੀ ਉਹ ਗਿਆਨ ਦੀ ਕਮੀ ਆ। ਅਸੀਂ ਮਸੀਹ ਵਿਸ਼ਵਾਸੀ ਹਾਂ, ਪਰ ਸਾਡੇ 'ਚ ਬਹੁਤ ਐਸਾ ਹੈ ਕਿ ਸਾਡੇ 'ਚ ਗਿਆਨ ਨਹੀਂ ਹੈਗਾ। ਬਹੁਤ ਹੀ ਐਸੇ ਨੇ ਮਤਲਬ। ਔਰ ਉਹਦਾ ਰੀਜ਼ਨ ਇਹ ਹੈਗਾ ਕਿ ਅਸੀਂ, ਰੀਜ਼ਨ ਇਹ ਨਹੀਂ ਹੈਗਾ ਕਿ ਸਿਖਾਉਣ ਵਾਲੇ ਅੱਛਾ ਨਹੀਂ ਸਿਖਾ ਰਹੇ, ਰੀਜ਼ਨ ਇਹ ਹੈਗਾ ਕਿ ਅਸੀਂ ਉਸ ਵਿਸ਼ੇ ਨਾਲ ਸੁਣ ਹੀ ਨਹੀਂ ਰਹੇ ਉਸ ਤਰੀਕੇ ਨਾਲ। ਸਾਡਾ ਸੁਣਨ ਦਾ ਭਾਵ ਇਹ ਹੁੰਦਾ ਕਿ ਬਸ ਜਿੱਥੇ ਸਾਡੇ ਮਤਲਬ ਦੀ ਗੱਲ ਹੋਵੇ, ਬਾਕੀ ਗੱਲਾਂ ਅਸੀਂ ਉੱਪਰ ਜਿਹੇ ਦੀ ਲੰਘਾ ਦਿੰਦੇ ਹੈਗੇ ਆ। ਜੋ ਸੱਚਾਈ ਹੈਗੀ ਆ, ਇਸ ਚੀਜ਼ 'ਤੇ ਮੈਨੂੰ ਕੋਈ ਡਰ ਨਹੀਂ ਹੈਗਾ ਕਹਿਣ ਦੇ ਵਿੱਚ ਕਿਸੇ ਨੂੰ, ਔਰ ਇਹਦੇ 'ਚ ਕਿਸੇ ਦੇ ਵਿਸ਼ਵਾਸ ਨੂੰ ਠੇਸ ਲੱਗਣ ਵਾਲੀ ਗੱਲ ਵੀ ਨਹੀਂ ਹੈਗੀ, ਕਿਉਂਕਿ ਜਿਹੜਾ ਹਾਕਮ ਹੁੰਦਾ ਨਾ, ਉਹ ਤੁਹਾਨੂੰ ਚੰਗੇ ਬੁਰੇ ਕੰਮ ਤੋਂ ਝਿੜਕਣ ਵਾਲਾ ਹੁੰਦਾ, ਜੇ ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਸਿੱਖਿਆ। ਔਰ ਮੇਰਾ ਮਕਸਦ ਤਾਂ ਆਹ ਹੁੰਦਾ ਵੀ ਭਾਵੇਂ ਕਿਸੇ ਦੇ ਗਿੱਟੇ ਲੱਗੇ, ਗੋਡੇ ਲੱਗੇ, ਗੱਲ ਸੱਚੀ ਦੱਸੋ ਤਾਂ ਕਿ ਅਗਲਾ ਉਸ ਚੀਜ਼ ਤੋਂ ਪਰਹੇਜ਼ ਕਰ ਲਵੇ, ਕਿਉਂਕਿ ਸਾਡਾ ਕੰਮ ਤੁਹਾਨੂੰ ਖੁਸ਼ ਕਰਨਾ ਨਹੀਂ ਹੈਗਾ।
ਵਚਨ 'ਚ ਵੀ ਲਿਖਿਆ, ਕਹਿੰਦਾ ਆਪਣੀ ਮਨ ਭਾਉਂਦੀ ਇੱਛਾ, ਸੌਰੀ, ਮਨ ਭਾਉਂਦੀ ਸਿੱਖਿਆ ਨਾ ਲੱਭੋ, ਸਿੱਖਿਆ ਨੂੰ ਆਪਣੇ ਮਨ ਭਾਉਂਦੀ ਬਣਾਓ। ਭਾਵ ਇਹ ਨਾ ਸੋਚੋ ਕਿ ਮੈਨੂੰ ਕੋਈ ਐਸਾ ਵਚਨ ਦੇਵੇ ਜਿਹਦੇ ਨਾਲ ਮੈਨੂੰ ਖੁਸ਼ੀ ਮਿਲੇ। ਵਚਨ ਉਹ ਸੁਣੋ ਜਿਹੜਾ ਤੁਹਾਡੀ ਜ਼ਿੰਦਗੀ ਬਦਲ ਦੇਵੇ। ਭਾਵ ਕਿ ਤੁਹਾਡੇ ਅੰਦਰ ਦੀਆਂ ਬੁਰਾਈਆਂ, ਸਪੋਜ਼ ਕਰੋ ਕੋਈ ਪਾਸਟਰ ਹੈ, ਅਗਰ ਉਹ ਤੁਹਾਨੂੰ ਮਿੱਠੀਆਂ ਮਾਰਦਾ ਰਹੇ, ਬਈ ਬਹੁਤ ਵਧੀਆ, ਕੋਈ ਗੱਲ ਨਹੀਂ, ਬਹੁਤ ਅੱਗੇ ਜਾਏਗਾ, ਬਹੁਤ ਤਰੱਕੀ ਕਰੇਗਾ, ਪਰ ਦੇਖਿਆ ਜਾਵੇ ਤੁਸੀਂ ਨਸ਼ਾ ਕਰ ਰਹੇ ਹੋ, ਤੁਸੀਂ ਵਿਭਚਾਰੀ ਹੋ। ਪਰ ਉਸ ਦਾਸ ਦਾ ਪਹਿਲਾ ਹੁਕਮ ਇਹ ਹੈਗਾ, ਅਗਰ ਤੂੰ ਨਸ਼ਾ ਛੱਡੇਗਾ, ਜੇ ਤੂੰ ਵਿਭਚਾਰ ਛੱਡੇਗਾ, ਜੇ ਤੂੰ ਪਾਪ ਛੱਡੇਗਾ, ਫਿਰ ਤੂੰ ਜਿੱਥੇ ਚਾਹਵੇਂ ਉੱਥੇ ਖੁਦਾ ਤੈਨੂੰ ਲੈ ਕੇ ਜਾਊਗਾ। ਪਹਿਲਾਂ ਸੱਚਾਈ ਅਗਲੇ ਨੂੰ ਸ਼ੀਸ਼ਾ ਦਿਖਾਓ ਕਿ ਸਾਡੇ 'ਚ ਕਮੀ ਕਿੱਥੇ ਆ। ਸੋ ਅੱਜ ਸਾਡੇ 'ਚ ਕਮੀ ਕਿੱਥੇ ਆ? ਅਸੀਂ ਆਪਣੀ ਚਿੰਤਾ ਆਪ ਹੀ ਚੱਕੀ ਬੈਠੇ ਹਾਂ, ਅਸੀਂ ਆਪਣਾ ਬੋਝ ਆਪ ਹੀ ਚੱਕੀ ਬੈਠੇ ਹਾਂ। ਅਸੀਂ ਦੁਆ ਤਾਂ ਕਰੀ ਜਾਂਦੇ ਪਰ ਫਿਕਰ ਫਿਰ ਵੀ ਸਾਨੂੰ ਹੀ ਆ। ਪ੍ਰਾਰਥਨਾ ਕਰਨ ਤੋਂ ਬਾਅਦ ਵੀ ਸਾਡੀ ਟੈਨਸ਼ਨ ਨਹੀਂ ਜਾਂਦੀ। ਸਾਡੇ ਤੇ ਬੋਝ ਕਿਉਂ ਆ? ਸਭ ਤੋਂ ਪਹਿਲਾਂ ਗਿਆਨ ਦੀ ਕਮੀ ਦੇ ਕਰਕੇ, ਕਿਉਂਕਿ ਸਾਨੂੰ ਵਚਨ ਦਾ ਨਹੀਂ ਪਤਾ। ਵਚਨ ਕਹਿੰਦਾ ਚਿੰਤਾ ਨਾ ਕਰੋ। ਔਰ ਉਸ ਤੋਂ ਬਾਅਦ ਸਾਡੇ ਆਲਸ ਦੇ ਕਰਕੇ, ਕਿਉਂਕਿ ਸਾਨੂੰ ਪਤਾ ਖੁਦਾ ਕੀ ਕਹਿ ਰਿਹਾ। ਖੁਦਾ ਕਹਿੰਦਾ ਆਰਾਮ ਮੈਂ ਤੈਨੂੰ ਦੇਵਾਂਗਾ, ਮੇਰੇ ਕੋਲ ਆ। ਔਰ ਅਸੀਂ ਕਹਿੰਦੇ ਅਸੀਂ ਖੁਦਾ ਕੋਲ ਤਾਂ ਨਹੀਂ ਜਾ ਸਕਦੇ, ਆਪਣੀ ਹਰ ਤਰ੍ਹਾਂ ਦੀ ਕੋਸ਼ਿਸ਼ ਕਰ ਲਾਂਗੇ। ਸੋ ਅੱਜ ਖੁਦਾ ਕਹਿ ਰਿਹਾ ਆਪਣੇ ਆਤਮਿਕ, ਆਪਣੇ ਸਰੀਰਕ ਹਰ ਇੱਕ ਬੋਝ ਨੂੰ ਮੇਰੇ ਹੱਥਾਂ 'ਚ ਸੌਂਪ ਦਿਓ। ਹਰ ਇੱਕ ਚਿੰਤਾ ਨੂੰ ਮੈਂ ਤੁਹਾਡੀ ਉਠਾ ਲਵਾਂਗਾ, ਹਰ ਇੱਕ ਦੁੱਖ ਤੋਂ ਮੈਂ ਤੁਹਾਨੂੰ ਆਜ਼ਾਦ ਕਰਾਂਗਾ, ਹਰ ਬੋਝ ਮੈਂ ਤੁਹਾਡਾ ਉਠਾ ਲਾਂਗਾ। ਮੇਰੇ ਕੋਲੇ ਆਓ, ਮੇਰੇ ਕੋਲੋਂ ਸਿੱਖੋ ਧਾਰਮਿਕਤਾ ਨੂੰ, ਮੇਰੇ ਕੋਲੋਂ ਸਿੱਖੋ ਸੁਭਾਅ ਨੂੰ, ਮੇਰੇ ਅਨੁਸਾਰ ਚੱਲੋ। ਤੁਸੀਂ ਆਪਣੀਆਂ ਜ਼ਿੰਦਗੀਆਂ ਵਿੱਚ ਆਰਾਮ ਜ਼ਰੂਰ ਪਾਓਗੇ। ਤੁਸੀਂ ਜ਼ਰੂਰ ਇਸ ਗੱਲ ਤੇ ਅਮਲ ਕਰੋਗੇ ਤਾਂ ਤੁਹਾਨੂੰ ਪ੍ਰਤੀਫਲ ਮਿਲੇਗਾ। ਸੱਚਮੁੱਚ ਤੁਸੀਂ ਖੁਦਾ ਦੇ ਵਚਨ ਦੇ ਵਿੱਚੋਂ ਇਹੀ ਸਿੱਖਦੇ ਆ ਨਾ ਕਿ ਪਰਮੇਸ਼ਰ ਕਹਿੰਦਾ ਮੈਨੂੰ ਤੁਹਾਡਾ ਫਿਕਰ ਹੈ, ਖੁਦਾ ਕਹਿੰਦਾ ਮੈਂ ਤੁਹਾਡੇ ਨਾਲ ਆ, ਪਰਮੇਸ਼ਰ ਕਹਿੰਦਾ ਮੈਂ ਤੁਹਾਡੀ ਸਹਾਇਤਾ ਕਰਾਂਗਾ। ਸੁਣਨ ਦਾ ਕੀ ਫਾਇਦਾ ਜੇ ਸਾਨੂੰ ਇਸ ਗੱਲ ਦਾ ਭਰੋਸਾ ਹੀ ਨਹੀਂ ਹੈਗਾ ਕਿ ਖੁਦਾ ਸਾਡੀ ਸਹਾਇਤਾ ਕਰੂਗਾ। ਸੋ ਅੱਜ ਅਸੀਂ ਪਰਮੇਸ਼ਰ ਤੋਂ ਸੱਚੀ ਸਹਾਇਤਾ ਮੰਗਣੀ ਔਰ ਉਸ ਖੁਦਾ ਨੂੰ ਕਹਿਣਾ ਕਿ ਐ ਮੇਰੇ ਮਹਾਨ ਖੁਦਾਵੰਦ, ਸਾਡੇ ਬੋਝ ਨੂੰ ਤੁਸੀਂ ਉਠਾ ਲਓ, ਸਾਡੀਆਂ ਚਿੰਤਾਵਾਂ ਨੂੰ ਤੁਸੀਂ ਉਠਾ ਲਓ, ਸਾਨੂੰ ਆਰਾਮ ਦਿਓ ਆਤਮਾ ਵਿੱਚ, ਸਰੀਰ ਵਿੱਚ, ਔਰ ਮੋਸਟਲੀ ਸਾਨੂੰ ਗਿਆਨ ਦਿਓ ਪਰਮੇਸ਼ਰ ਪਿਤਾ, ਕਿਉਂਕਿ ਅਸੀਂ ਗਿਆਨ ਬਿਨਾਂ ਮੂਰਖ ਨਹੀਂ ਠਹਿਰਨਾ ਚਾਹੁੰਦੇ, ਅਸੀਂ ਬੁੱਧਵਾਨ ਠਹਿਰਨਾ ਚਾਹੁੰਦੇ ਹਾਂ ਔਰ ਅਸੀਂ ਆਪਣਾ ਬਦਲਾਵ ਕਰਨਾ ਚਾਹੁੰਦੇ ਹਾਂ। ਸਾਨੂੰ ਸੱਚਾਈ ਦਾ ਭੇਤ ਪ੍ਰਗਟ ਕਰੋ, ਸਾਨੂੰ ਦੱਸੋ ਸਾਡੇ 'ਚ ਕਿੱਥੇ ਕਮੀਆਂ ਆ ਔਰ ਅਸੀਂ ਉਸ ਕਮੀਆਂ ਨੂੰ ਸੁਧਾਰੀਏ ਔਰ ਆਪਣੇ ਬੋਝ ਨੂੰ ਤੁਹਾਡੇ ਹੱਥਾਂ 'ਚ ਸੌਂਪ ਕੇ ਇੱਕ ਅੱਛੀ ਆਰਾਮਦਾਇਕ ਜ਼ਿੰਦਗੀ ਨੂੰ ਬਤੀਤ ਕਰ ਸਕੀਏ। ਹਾਲੇਲੂਇਆ। ਆਓ ਸਭ ਮਿਲ ਕੇ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ 'ਚ ਅੱਜ ਦੀ ਸ਼ਾਮ, ਅੱਜ ਦੇ ਵਚਨ ਸ਼ਾਂਤੀ, ਆਨੰਦ, ਆਰਾਮ ਔਰ ਖਾਸ ਕਰਕੇ ਦਇਆ, ਭਲਾਈ, ਭਰਪੂਰੀ, ਗਿਆਨ, ਬੁੱਧ ਔਰ ਸਮਝ ਪੂਰੇ ਹੀ ਵਿਸ਼ਿਆਂ ਦੇ ਲਈ ਮਿਲ ਕੇ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਧੰਨਵਾਦ ਕਰਦੇ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਖੁਦਾਵੰਦ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ।
ਅੱਜ ਦੀ ਸ਼ਾਮ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਪਿਆਰੇ ਪਰਮੇਸ਼ਰ ਪਿਤਾ। ਸੱਚਮੁੱਚ ਅੱਜ ਦੀ ਸੁੰਦਰ ਸ਼ਾਮ ਜੋ ਤੁਸੀਂ ਸਾਡੀਆਂ ਜ਼ਿੰਦਗੀਆਂ 'ਚ ਲੈ ਕੇ ਆਂਦੀ ਪਿਆਰੇ ਪ੍ਰਭੂ ਜੀ, ਅੱਜ ਦਾ ਇਹ ਦਿਨ ਤੁਸੀਂ ਸਾਨੂੰ ਦਿਖਾਇਆ ਪਿਤਾ ਪਰਮੇਸ਼ਰ, ਸਾਡੀਆਂ ਰੋਜ਼ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਰੋਜ਼ ਦੀ ਰੋਟੀ ਸਾਨੂੰ ਦਿੱਤੀ ਪਿਤਾ, ਨਵੇਂ ਸ਼ਬਦ, ਨਵੇਂ ਸਾਹ, ਨਵੀਂ ਕਿਰਪਾ ਨਾਲ ਸਾਨੂੰ ਬਲੈਸ ਕੀਤਾ ਪਿਤਾ ਪਰਮੇਸ਼ਰ। ਤੁਹਾਡਾ ਸ਼ੁਕਰ ਔਰ ਤੁਹਾਡਾ ਧੰਨਵਾਦ ਕਰਦੇ ਪਿਆਰੇ ਪ੍ਰਭੂ ਜੀ, ਜੋ ਹੁਣ ਤੱਕ ਤੁਸੀਂ ਸਾਨੂੰ ਸੰਭਾਲਿਆ ਖੁਦਾ, ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਸੀ। ਵਿਸ਼ਵਾਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਇਸੇ ਤਰ੍ਹਾਂ ਸੰਭਾਲ ਕੇ ਰੱਖੋਗੇ। ਐ ਮੇਰੇ ਮਹਾਨ ਖੁਦਾ, ਅਸੀਂ ਸਭ ਦੇ ਸਭ ਤੁਹਾਡੀ ਪਾਕ ਹਜ਼ੂਰੀ ਵਿੱਚ ਇਕੱਠੇ ਹੁੰਨੇ ਖੁਦਾ, ਤੁਹਾਡੀ ਕਿਰਪਾ, ਤੁਹਾਡੀ ਦਇਆ ਨੂੰ ਮੰਗਣ ਲਈ ਤੁਹਾਡੇ ਹਜ਼ੂਰ ਆਏ ਪਿਤਾ ਪਰਮੇਸ਼ਰ। ਅੱਜ ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਇਸ ਵਚਨ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾ, ਅੱਜ ਇਹਨਾਂ ਦੇ ਹਰ ਇੱਕ ਬੋਝ ਤੋਂ ਇਹਨਾਂ ਨੂੰ ਹਲਕਾ ਕਰੋ ਪਿਤਾ ਜੀ। ਸੱਚੀ ਸ਼ਾਂਤੀ ਅਤੇ ਸੱਚਾ ਆਰਾਮ ਇਹਨਾਂ ਦੇ ਅੰਦਰ ਦਿਓ ਪ੍ਰਭੂ ਜੀ। ਅੱਜ ਮਸੀਹ ਯਿਸੂ ਦੇ ਨਾਮ 'ਚ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਆਰਾਮ ਨੂੰ ਦੇਖਣ ਅਤੇ ਪਾ ਲੈਣ ਪਿਤਾ ਪਰਮੇਸ਼ਰ। ਅੱਜ ਸਾਡੇ ਅੰਦਰ ਮਸੀਹ ਯਿਸੂ ਦਾ ਆਰਾਮ ਕੰਮ ਕਰੇ ਖੁਦਾ, ਔਰ ਅਸੀਂ ਖੁਦਾ ਦੇ ਆਰਾਮ ਦੇ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਈਏ। ਸਾਡੇ ਉੱਤੇ ਤੁਹਾਡੀ ਦਇਆ ਠਹਿਰੇ ਪਿਤਾ ਪਰਮੇਸ਼ਰ, ਅਸੀਂ ਤੁਹਾਡੇ ਪ੍ਰੇਮ ਨੂੰ ਪ੍ਰਾਪਤ ਕਰੀਏ। ਸਦਾ ਦੀ ਦਇਆ, ਸਦਾ ਦੀ ਕਿਰਪਾ ਸਾਡੇ ਉੱਤੇ ਹੋਵੇ ਖੁਦਾਵੰਦ, ਤੁਹਾਡਾ ਰੂਹ ਪਾਕ ਸਾਡੇ ਨਾਲ ਹੋਵੇ ਪਿਤਾ ਪਰਮੇਸ਼ਰ। ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸਾਡੀ ਹਿਫਾਜ਼ਤ ਕਰਨਾ, ਮਦਦ, ਸਹਾਇਤਾ, ਅਗਵਾਈ ਕਰਨਾ ਪਿਆਰੇ ਪ੍ਰਭੂ ਜੀ, ਦਇਆ ਕਰਨਾ ਪਿਆਰੇ ਪਰਮੇਸ਼ਰ ਪਿਤਾ, ਕਿਰਪਾ ਕਰਨਾ ਪਿਆਰੇ ਪ੍ਰਭੂ ਜੀ। Thank you Jesus, hallelujah, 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 hallelujah. ਧੰਨਵਾਦ ਕਰਦੇ ਪਿਆਰੇ ਖੁਦਾ, ਅੱਜ ਜਿੰਨੇ ਵੀ ਭੈਣ ਭਾਈ ਬਿਮਾਰੀਆਂ ਵਿੱਚ ਨੇ ਖੁਦਾ, ਹਰ ਇੱਕ ਰੋਗ ਬਿਮਾਰੀਆਂ ਤੋਂ ਇਹਨਾਂ ਨੂੰ ਆਜ਼ਾਦ ਕਰਨਾ ਪ੍ਰਭੂ ਜੀ। ਜਿੰਨੇ ਵੀ ਥੁੜ ਵਿੱਚ ਨੇ ਖੁਦਾ, ਜਿਨ੍ਹਾਂ ਦੀਆਂ ਥੁੜਾਂ ਨੂੰ ਤੁਸੀਂ ਪੂਰਿਆਂ ਕਰਨਾ, ਇਹਨਾਂ ਦੀਆਂ ਸਾਰੀਆਂ ਹੀ ਕਮੀਆਂ ਘਟੀਆਂ ਜ਼ਰੂਰਤਾਂ ਤੁਹਾਡੇ ਸਾਮਰਥੀ ਨਾਮ ਸਵਰਗਰਾਜ ਦੇ ਵਿੱਚੋਂ ਪੂਰੀਆਂ ਕੀਤੀਆਂ ਜਾਣ। ਤੁਹਾਡਾ ਸੱਜਾ ਫਤਿਹਮੰਦ ਹੱਥ ਹਰ ਇੱਕ ਦੀ ਹਿਫਾਜ਼ਤ ਕਰੇ। ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਨਾਲ ਹੋਵੇ ਪ੍ਰਭੂ ਜੀ। ਆਪਣੇ ਜ਼ਿੰਦਾ ਪਾਕ ਲਹੂ ਦੇ ਵਸੀਲੇ ਸਾਡਾ ਸਭ ਦਾ ਅਭਿਸ਼ੇਕ ਕਰਨਾ, ਬਲੈਸ ਕਰਨਾ, ਆਸ਼ੀਸ਼ਿਤ ਕਰਨਾ ਪਿਆਰੇ ਖੁਦਾ। ਅਸੀਂ ਸਭ ਦੇ ਸਭ ਤੁਹਾਡੇ ਰਾਜ, ਤੁਹਾਡੀ ਮਹਿਮਾ 'ਚ ਵਧਦੇ ਚਲੇ ਜਾਈਏ। ਅੱਜ ਹਰ ਇੱਕ ਦੀ ਆਤਮਾ ਨੂੰ ਆਰਾਮ ਦਿਓ ਖੁਦਾ, ਜੋ ਵੀ ਇਹਨਾਂ ਦੇ ਮਨ ਤੇ ਵਿਅਰਥ ਦੇ ਸੋਚ ਦੇ ਵਿਚਾਰਾਂ ਨੇ ਖੁਦਾਵੰਦ, ਵਿਅਰਥ ਦੀਆਂ ਸੋਚਾਂ ਤੇ ਵਿਚਾਰਾਂ ਨੂੰ ਯੀਸ਼ੂ ਨਾਮ 'ਚ ਇਹਨਾਂ ਦੀ ਜ਼ਿੰਦਗੀ 'ਚੋਂ ਦੂਰ ਕਰੋ ਪਿਆਰੇ ਖੁਦਾ। ਆਪਣੀ ਕਿਰਪਾ, ਆਸ਼ੀਸ਼, ਬਰਕਤ ਨੂੰ ਇਹਨਾਂ ਦੀ ਜ਼ਿੰਦਗੀ 'ਚ ਭੇਜੋ ਪਿਤਾ। ਤੁਹਾਡਾ ਦਇਆ, ਕਿਰਪਾ, ਆਸ਼ੀਸ਼ ਵਾਲਾ ਹੱਥ ਇਹਨਾਂ ਨੂੰ ਛੂਹੇ ਪਿਤਾ ਜੀ। ਹਰ ਇੱਕ ਦੁੱਖ, ਰੋਗ, ਬੋਝ, ਚਿੰਤਾ, ਪਰੇਸ਼ਾਨੀ ਤੋਂ ਆਜ਼ਾਦ ਕਰੋ ਖੁਦਾਵੰਦ। ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਇਹਨਾਂ ਦੀ ਜ਼ਿੰਦਗੀ 'ਚ ਮੰਗਦੇ ਪਿਆਰੇ ਪਰਮੇਸ਼ਰ। ਬਰਕਤ, ਆਸ਼ੀਸ਼, ਮਹਿਮਾ ਯੀਸ਼ੂ ਦੇ ਨਾਮ ਨੂੰ ਦਿੰਦੇ ਖੁਦਾ। ਪੂਰੇ ਪਰਿਵਾਰਾਂ ਨੂੰ ਤੁਹਾਡੇ ਲਹੂ 'ਚ ਬਲੈਸ ਕਰਦੇ ਹਾਂ। ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।